ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਤੁਹਾਡਾ YouTube channel ਤੇ। ਲੱਭੀ ਨਹੀਂ ਕੋਈ?
ਨਾ ਜੀ।
ਹੁਣ ਤਾਂ ਉੱਪਰ ਹੀ ਆ 5-10 ਕ ਜਿਹੜੀਆਂ ਹੈਗੀਆਂ।
ਹਲੂਣਾ ਹੀ ਦੇਣਾ ਪੈਣਾ। ਹਲੂਣਾ ਦੇਣਾ ਪੈਣਾ ਹੁਣ ਤਾਂ।
ਹਾਂ, ਉੱਪਰ ਉੱਪਰ ਹੀ ਆ ਉਹ ਪਰ। ਉਹ ਅੰਬ ਨੂੰ ਬਥੇਰੀਆਂ, ਇਹਨੂੰ ਵੀ ਘਟ ਗਈਆਂ।
ਹਲੂਣਾ ਦੇਣਾ ਪੈਣਾ।
ਚੱਲ ਦੇਖਦੇ ਆ ਹਲੂਣਾ ਵੀ ਕੋਈ ਨਹੀਂ। ਉਹ ਮੈਂ ਦੇਖ ਲੈਂਦੇ ਆ।
ਉਹਦੇ ਤੇ ਆ ਹਲੇ
ਉਹਦੇ ਪਤਾ ਬਥੇਰੀਆਂ।
ਇਹਦੇ ਤੇ ਵੀ ਘਟ ਗਈਆਂ ਬਸ।
ਉਹ ਹਲੇ ਕੱਚੀਆਂ ਏ।
ਇਹਦੇ ਉੱਪਰ ਉੱਪਰ ਹੈ।
ਉੱਚੀਆਂ ਹੀ ਰਹਿੰਦੀਆਂ, ਨੀਵੀਆਂ ਤੇ ਗਿਰੀ ਜਾਂਦੀਆਂ। ਮੌਸਮ ਠੀਕ ਅੱਜ, ਠੰਡਾ ਏ।
ਹਾਂ।
ਹਾਂ, ਕਿਆ ਤੇ?
ਗਰਮੀ ਇੰਨੀ ਹੈ ਜੀ।
ਹੈਂ?
ਗਰਮੀ ਤਾਂ ਇੰਨੀ ਹੈ।
ਗਰਮੀ ਆ।
ਹੋਰ।
ਗਰਮੀ ਕਿਹੜੀ ਆ? ਹੁਣ ਬਾਬਾ ਜੀ ਲੱਭ ਰਹੇ ਆ, ਹਲੇ ਵੀ ਕੋਈ ਸ਼ਿਕਾਰ ਲੱਭੂ। ਹੋ।
ਇਹਦੇ ਨਾਲ ਤੋੜੀ।
ਹੈਂ?
ਇਹਦੇ ਨਾਲ ਤੋੜੀ ਦੀ ਹੈ।
ਕਦੇ ਕਾ? ਇਹਦੇ ਕਾ ਕਿੱਥੇ ਤੇ ਤੋੜ ਲਈ ਤੈਂ?
ਭਗਾ ਕੇ ਮਾਰੇ ਉੱਪਰ।
ਜੇ ਉੱਪਰ ਰਹਿ ਗਿਆ ਉਹਨਾਂ ਦਾ?
ਰਹਿ ਗਿਆ ਤਾਂ।
ਫੇਰ?
ਆਪੇ ਆ ਗਿਆ।
ਉਹਨਾਂ ਨੇ ਪੰਗਾ ਛੇੜਦੀ ਭਈਆਂ ਨੂੰ। ਇਹ ਗੰਨੇ ਵਾਲਿਆਂ ਦਾ। ਝੋਲੇ ਦੇਖ ਲੈ, ਸਾਰੇ ਇੱਕੋ ਲਈ ਫਿਰਦੇ ਆ।
ਗੇੜਾ ਬਹੁਤ ਉੱਤੇ।
ਹੁਣ ਤਾਂ ਉਹਨਾਂ ਦੇ ਜਾਰੀ ਦੇ ਚਾਰ ਚਾਰ ਗੇੜੇ ਤਾਂ ਉਹਨਾਂ ਦੇ ਆ।
ਰਹਿੰਦਾ ਹੈ ਨਹੀਂ ਕੋਈ ਵੀ।
ਚਾਰ ਚਾਰ ਗੇੜੇ ਆ ਉਹਨਾਂ ਦੇ। ਤੇਰੇ ਬਿਸਕੁਟ ਵਾਲਿਆਂ ਦੇ।
ਆ ਜੀ, 10 ਕੁ ਮਿੰਟ ਬਾਅਦ ਜਿਹੜੀ ਗਿਰੀ ਵੀ ਮਿਲ ਗਈ, ਚੱਕ ਲਈ।
ਉਹ ਤਾਂ ਹੈ ਹੀ ਆ।
ਆਹ ਝੋਲਾ ਕਿਹਨੇ ਰੱਖਿਆ?
ਗੰਨੇ ਵਾਲੇ ਭਈਆਂ ਦੇ ਝੋਲੇ ਉਹਦੇ ਅੰਦਰ ਕਿਹੜਾ ਲਟਕਦੇ ਆ।
ਇੱਥੇ ਬੰਨ੍ਹਦੇ ਉਹ?
ਇੱਥੇ ਹੀ ਬੰਨ੍ਹਦੇ ਹੋਣੇ ਕਿਤੇ ਆਸ ਪਾਸੇ, ਤਾਂ ਉਰੇ ਰੱਖ ਗਏ। ਇਹ ਤੇਲੇ ਦੀ ਸਪਰੇ ਭੋਲੂ ਤਾਏ ਨੇ ਕਰੀ ਹੋਣੀ ਗੰਨੇ ਪਰ, ਨਾ ਕਣਕ ਉਹਦੇ ਪਰ, ਧਾਨਾਂ ਪਰ।
ਹੈ ਤਾਂ ਸਹੀ ਹੈ ਅੰਬੀਆਂ।
ਅੰਬੀਆਂ ਤਾਂ ਹੈਗੀਆਂ ਨੇ, ਝੋਲਾ ਹੋ ਜਾਣਾ।
ਆਹ ਉਹ ਦੋ ਦਿਖਦੀਆਂ ਪਈਆਂ ਇਕੱਠੀਆਂ ਹੋ ਕੇ।
ਉਹ ਚੜ੍ਹਦਾ ਤੇ ਹੁੰਦਾ ਨਹੀਂ।
ਚੜ੍ਹ ਜਾਂਦਾ ਹੈ।
ਕਾਹਨੂੰ ਕਰਾਓ ਛੇੜਨਾ, ਗਿਰ ਗਿਆ ਮੈਂ, ਸਾਨੂੰ ਪੰਗਾ ਖੜਾ ਹੋਣਾ।
ਹਾਂ।
ਹਾਂ, ਕਿਆ?
ਹੌਲਾ ਹੀ ਆ।
ਹੈਂ? ਹੌਲਾ ਕਿ ਤਾਂ ਕਹਿਦੀ ਸੱਟ ਬਾਂਹ ਨਹੀਂ ਵੱਜੂਗੀ। ਚੜਾ ਕੇ ਦੇਖ ਲੈ ਅੱਜ ਇਹਨੂੰ, ਕਿਆ ਲਾਰੇ ਲਾਉਂਦਾ, ਕਿ ਅੰਬੀ ਵਾਂਗੂ ਆਪ ਆਉਂਦਾ। ਲੈ।
ਨਹੀਂ ਆਉਂਦਾ ਜੀ।
ਹੈਂ?
ਨਹੀਂ ਆਉਂਦਾ।
ਇਹ ਚੜ੍ਹ ਜਾ, ਮੈਂ ਤੈਨੂੰ ਰੋਕਿਆ ਨਹੀਂ, ਫੇਰ ਮੈਂ ਚੜ੍ਹ ਕੇ ਦਿਖਾਉਂਦਾ ਤੈਨੂੰ, ਫੇਰ ਉਤਾਰਨਾ ਔਖਾ ਹੋ ਜਾਣਾ।
ਮੈਂ ਚੜ੍ਹਦਾ।
ਉਹ।
ਉਹ ਟਾਇਰ ਲਮਕਾਇਆ ਹੋਇਆ ਕਿਸੇ ਨੇ ਮਾਰੀ।
ਉਹ ਤਾਂ ਉਦਣ ਦਾ ਹੀ ਆ।
ਅੱਛਾ, ਉਦਣ ਦਾ ਹੀ ਆ? ਅੱਛਾ, ਉਦਣ ਦਾ।
ਉਹ ਤਾਂ ਉਦਣ ਦਾ ਹੀ ਆ।
ਉਦਣ ਦਾ ਹੀ ਟਾਇਰ ਆ।
ਚੱਲ ਦੇਖਦੇ ਆ, ਕੋਈ ਨਹੀਂ।
ਹੁਣ ਤਾਂ 4 ਦਿਨ ਦਾ ਮੇਵਾ ਰਹਿ ਗਿਆ।
ਨਾ ਨਾ, ਉਹ ਹੈਗਾ ਅੰਬ, ਖਾਈ ਜਾਇਓ, ਉਹ ਪਰਲਾ। ਉਹਦੀ ਕੋਈ ਤਾਂ ਮਿਲੇ ਕਰੂ। ਦੋ ਚਾਰ ਜਿੰਨੀਆਂ ਵੀ ਮਿਲੀਆਂ।
ਅੱਜ ਸਵੇਰੇ ਤਾਇਆ ਜੀ ਨੇ ਇਹਦੇ ਤੋਂ ਤੋੜੀਆਂ, ਚਾਰ ਤੋੜੀਆਂ ਦੀਆਂ।
ਕੀ ਵਰਦੇ?
ਇਹਦੇ ਤੋਂ ਚਾਰ।
ਉਹ ਦੇ ਐਂ ਤਾਂ ਪੱਕੀਆਂ ਦਿਖਦੀਆਂ ਉਹਦੇ ਵਿੱਚ ਕੋਈ ਕੋਈ।
ਹਾਂ, ਹਾਂ, ਹਾਂ।
ਪਰ ਉਹ ਪੱਕ
ਉਹਦੇ ਹੇਠਾਂ ਉਹਨੇ ਉਹ ਲਾਤੇ, ਹੇਠਾਂ ਗਿਰ ਜਾਂਦੀ ਆ ਤਾਂ ਫਿਰ ਉਹ
ਵਿੱਚੇ ਗੁੜ ਜਾਂਦੀ ਆ, ਪਤਾ ਨਹੀਂ ਲੱਗਦਾ। ਇੱਥੇ ਪਈ ਰਹਿੰਦੀ ਆ।
ਇੱਥੇ ਪਈ ਰਹਿੰਦੀ।
ਜਿਹੜੀ ਕੋਈ ਤਾਜ਼ੀ ਅੰਬੀ ਗਿਰੀ ਵੀ ਆ, ਉਹ ਪਈ ਰਹਿੰਦੀ ਉੱਥੇ, ਵਿੱਚ ਗੁੜ ਜਾਂਦੀ, ਪਤਾ ਨਹੀਂ ਲੱਗਦਾ।
ਉਹ ਖਰਾਬ ਹੀ ਹੁੰਦੀ।
ਵੀ ਕਿਹੜੀ ਤਾਜ਼ੀ ਆ, ਕਿਹੜੀ ਪੁਰਾਣੀ ਆ।
ਖਰਾਬ ਹੀ ਹੁੰਦੀ ਆ।
ਪਾਣੀ 'ਚ ਤਾਂ ਫਿਰ ਉਹੀ ਜੇ ਘੰਟਾ ਰਹਿ ਗਈ, ਖਰਾਬ ਹੋ ਜਾਂਦੀ ਅੰਬੀ। ਜਾਂ ਪਈ ਓ ਰਹਿਣਾ ਵਿੱਚ ਉਹਨੇ।
ਹੋਰ।
ਆ ਚੱਕਰ ਆ।
ਬਿਮਾਰੀ ਘਟ ਗਈ।
ਇਹ ਤਾਂ ਰੱਬ ਜਾਣਦਾ ਘਟ ਗਈ, ਕਿਆ ਹੋਇਆ ਤਾਂ।
ਹੁਣ ਤਾਂ ਠੀਕ ਆ ਤਾਂ।
ਹਾਲ ਦੀ ਘੜੀ ਤਾਂ ਠੀਕ ਆ, ਬਾਕੀ ਮਹੀਨੇ ਤੱਕ ਪਤਾ ਲੱਗੂ।
ਧਾਨਾਂ ਦਾ ਜੀ?
ਹਾਂ, ਹੁਣ ਤਾਂ ਠੀਕ ਆ।
ਹੁਣ ਤਾਂ ਫਰਕ ਆ, ਆਪਣੇ ਉਧਰਲੇ ਤਾਂ ਠੀਕ ਆ।
ਹਲੇ ਮਹੀਨੇ ਤੱਕ ਪਤਾ ਲੱਗੂ ਕਿਆ ਭਾਅ ਬੀਤਦੀ ਆ।
ਉੱਪਰ ਤੇ ਤਾਂ ਵਧੀਆ ਦਿਖਦੇ ਆ।
ਉੱਪਰ ਤੇ ਤਾਂ ਸਾਰੇ ਵਧੀਆ ਦਿਖਦੇ, ਉਹ ਤਾਂ ਉੱਪਰ ਤੇ ਤਾਂ ਉਹ ਵੀ ਬੂਝਾ ਵਧੀਆ ਦਿਖਦਾ ਜਿਹੜਾ ਥੱਲੇ ਰਹਿ ਗਿਆ। ਉਹ ਕਿਹੜੇ ਖਰਾਬ ਹੋ ਗਿਆ।
ਚਲੋ, ਜੋ ਰੱਬ ਨੂੰ ਮਨਜ਼ੂਰ ਆ।
ਇਹ ਰੱਬ ਨੂੰ ਤਾਂ ਮਨਜ਼ੂਰ ਹੈਗਾ, ਪਰ ਉਹ ਕਿਹੜੇ ਗਾਇਬ ਹੋ ਗਏ ਵਿੱਚੇ ਉਹ ਵੀ।
ਹਾਂ।
ਆਏ ਆ ਵੀ ਜੇ ਦੁਬਾਰਾ ਆ ਕੇ ਫੇਰ ਔਖਾ ਹੋ ਜੂ।
ਹੁਣ ਆਪਾਂ ਤੀਜੀ ਡੋਜ਼ ਕਦ ਪਾਉਣੀ ਜੀ?
ਤੀਜੀ ਡੋਜ਼ ਪਰਸੋਂ ਨੂੰ ਪਾਵਾਂਗੇ ਯੂਰੀਏ ਦੀ।
ਠੀਕ ਹੈ।
ਤੀਜੀ ਡੋਜ਼ ਪਾ ਲਾ, ਚੌਥੀ ਪਾ ਲਾ, ਪਾਈ ਚੱਲ।
ਹੁਣ ਕਿਹੜਾ ਯੂਰੀਆ ਹੀ ਪਾਈ।
ਬਾਜਾ ਕਰ ਦੇਣਾ ਧਾਨਾਂ ਨੂੰ।
ਅਜੇ ਤਾਂ ਕੋਈ ਪਾਇਆ ਹੀ ਨਹੀਂ ਹੈਗਾ।
ਥੋੜੀ ਪਾਓ।
ਥੋੜੀ ਆ ਪਾਉਣੀ। ਦੋ ਵਾਰੀ ਯੂਰੀਆ ਪਾਇਆ ਹਲੇ ਤੱਕ।
ਤਾਇਆ ਜੀ ਨੇ ਤਿੰਨੇ ਡੋਜ਼ ਪੂਰੀਆਂ ਕਰਤੀਆਂ, ਤਿੰਨ
70 ਕਿਲੋ ਯੂਰੀਆ ਪਾਇਆ 6 ਵਿੱਘੇ ਵਿੱਚ ਉਧਰ, ਬਾਕੀ ਇੱਧਰ ਤਾਂ ਚੱਲ ਲੱਗ ਗਿਆ।
ਉਹ ਠੀਕ ਹੈ, ਇੰਨਾ ਕੁ ਚਾਹੀਦਾ।
ਨਹੀਂ, ਇੱਕ ਡੋਜ਼ ਹੋਰ ਪਾਉਂਗੀ 30 ਕਿਲੋ ਦੀ, ਕੁਆਂਟਲ ਯੂਰੀਆ ਦਾ ਦੋ ਥੈਲੇ ਤਾਂ ਚਾਹੀਦੇ ਆ।
ਦੋ ਪਾ ਲਾ।
ਲੋਕ ਚਾਰ ਚਾਰ ਪਾ ਦਿੰਦੇ ਆ।
ਉਹ ਕਹਿੰਦੇ ਸਦਾਈ ਇਹ ਲੋਕ। ਇੱਧਰ ਉੱਧਰ ਨੂੰ ਭੱਜ ਰਹੇ ਨੇ, ਇਹਨਾਂ ਦਾ ਭੇਡ ਚਾਲ।
ਭੇਡ ਚਾਲ ਨਹੀਂ ਜੀ, ਜਿੰਨਾ ਕੁ ਅਗਲੇ ਦੇ ਹਿਸਾਬ ਦੀ ਆਪਣਾ ਏ ਹਰੇਕ।
ਚਾਰ ਚਾਰ ਥੈਲੇ ਕਿਤੇ ਥੋੜੇ ਆ।
ਫਿਰ ਹਰੇਕ ਦਾ ਆਪਣਾ ਆਪਣਾ ਹਿਸਾਬ ਆ।
ਜ਼ਮੀਨਾਂ।
ਕਈ ਖਾਈ ਜਾਂਦੀਆਂ ਜ਼ਮੀਨਾਂ ਹੁਣ।
ਨਹੀਂ ਚੱਲਦਾ, ਕਈ ਜ਼ਮੀਨਾਂ ਖਾ ਜਾਂਦੀਆਂ, ਕਈ ਪਾਉਂਦੇ ਆ, ਕੋਈ 20 ਦਿਨ ਚ ਰੇਹ ਪੂਰਾ ਕਰਦਾ, ਸਭ ਦਾ ਆਪਣਾ ਆਪਣਾ ਹੈ।
ਚਲੋ ਠੀਕ ਹੈ।
ਹਰੇਕ ਦਾ ਆਪਣਾ ਹਿਸਾਬ ਆ।
ਵਧੀਆ ਹੈ।
ਇਹ ਤਾਂ ਹੈ ਹੀ।
ਜਦ ਅਗਲਾ ਦੇਖਦਾ ਯਾਰ ਮੇਰਾ ਮਾੜਾ ਮਾੜਾ ਜਿਹਾ ਜਦੇ ਲੱਗ ਪਿਆ।
ਬਾਜਾ ਦੇ ਹੋਰ ਪਾ ਦੇ।
ਜਦ ਦੇਖਦਾ ਥੋੜਾ ਜਿਹਾ ਘਾਟਾ ਜਦੇ ਲੈ। ਉਹ ਇਹ ਮੇਰਾ ਦਬਦਾ।
ਹਾਂਜੀ।
ਸਮਾਨ ਬਹੁਤ ਪੈਂਦਾ ਫਿਰ।
ਦਬਦਾ।
ਆ ਬਾਹਰ
ਜੋ ਪਤਾ ਨਹੀਂ ਉੱਥੇ ਕਿਆ, ਉਹ ਪਾਸੇ ਖੜੇ ਤੇ ਉਹ ਅਫਸਰ ਦੇ।
ਉਹ ਤਾਂ ਕੋਈ ਸੁਸਾਇਟੀ ਦੇ ਅਫਸਰ ਆਏ ਹੋਏ ਆ।
ਅੱਛਾ।
ਜਾ ਕੇ ਪੁੱਛਿਆ ਹੋਣਾ ਤਾਂ ਤੈਨੂੰ ਕਿ ਫੜਨ ਲੱਗੇ ਤੇ ਉਹ।
ਨਾ, ਮੈਂ ਤਾਂ ਲੰਘਿਆ।
ਸਾਨੂੰ ਵੀ ਤਾਂ ਪੁੱਛਦਾ ਹੀ ਆ।
ਹਾਂ।
ਉਹਨਾਂ ਕੋਲ ਜਾਇਆ ਹੋਣਾ ਕਿ ਹਾਂ ਬਾਈ ਦੱਸੋ ਕਿਆ ਗੱਲ ਆ, ਇੱਥੇ ਇਕੱਠ ਕਰਿਆ।
ਦਬਕਾ ਜਿਹਾ ਮਾਰਨਾ ਤਾ ਜੀ। ਹੈ ਬਾਬਾ ਜੀ?
ਬਾਬਾ ਜੀ ਨੂੰ ਕਾਹਨੂੰ ਛੱਡਿਆ ਜੀ ਉੱਥੇ?
ਬਾਬਾ ਜੀ ਨੂੰ ਛੱਡਿਆ ਹੋਣਾ। ਠੀਕ ਆ ਬਾਬਾ ਜੀ?
ਮਰਜ਼ੀ ਹੈ।
ਅੰਬੀਆਂ ਵਾ ਮੁੱਕ ਗਈਆਂ।
ਆਹੋ।
ਕੱਲ ਨੂੰ ਜਾਣਾ ਬਿਲਗੇ ਨੂੰ, ਦੇਖਦੇ ਆ, 25 ਤਰੀਕ ਆਈ। ਜੇ ਮੌਸਮ ਵਧੀਆ ਰਿਹਾ, ਮੀਂਹ ਮੂੰਹ ਨਾ ਹੋਇਆ।
ਵੀ ਕਿਆ ਕਹਿੰਦੇ ਆ ਉਹ ਜਾ ਕੇ। ਬਾਪੂ ਕਹਿੰਦਾ ਮੈਂ ਵੀ ਜਾਣਾ ਗੱਲ। ਇਹ ਵੀ ਤਿਆਰ ਕਰ ਲਿਆ ਤਰਨਵੀਰ ਸਿੰਘ ਨੇ ਮੱਲਕ ਦੇ ਕੇ।
ਘੁਮਾ ਲਿਆਈਏ ਮੈਂ ਕਿਹਾ ਬਾਬਾ ਜੀ ਨੂੰ ਵੀ।
ਮੈਂ ਤਾਂ ਕਹਿੰਦਾ ਉਦਣ ਲੈ ਕੇ ਜਾਣਾ ਤਾਂ ਜਿੱਦਣ ਲੈਣ ਜਾਂਦੇ।
ਉਦਣ ਵੀ ਲੈ ਜਾਣਾ ਬਾਬਾ ਜੀ ਨੂੰ।
ਆਹੋ ਫਿਰ।
ਅੱਜ ਕੱਲ੍ਹ ਨੂੰ ਵੀ ਘੁਮਾ ਲਿਆਈਏ ਤਾਂ ਇੱਕ ਵਾਰੀ ਪਹਿਲਾਂ ਮੈਂ ਕਿਹਾ।
ਮਿਲਣ ਦੇ ਤਾਂ ਸਹੀ ਕੰਮ ਮਿਲਦਾ। ਉਹੀ ਤਾਂ ਕਿਹਾ ਉਹਨਾਂ ਨੂੰ, ਫਿਰ ਐਂ ਕਰ, ਬਿਸਤਰਾ ਬੰਨ੍ਹ।
ਨਾਲ ਰੱਖ ਦੇਣ, ਚਾਹੇ ਮੋੜੇ ਲਿਆਈਏ ਬਾਬਾ ਜੀ ਨੂੰ।
ਠੀਕ ਹੈ ਕਿ ਨਹੀਂ? ਉਹ ਡਰਾਬਾ ਤਾਂ ਦੇ ਦੀ ਕੇ ਭਾਈ।
ਹਾਂ।
ਬਿਸਤਰਾ ਮੈਂ ਕਿਆ ਬੰਨ੍ਹਣਾ, ਇੱਕ ਖੇਸੀ ਹੇਠਾਂ ਨੂੰ, ਸਰ੍ਹਾਣਾ ਕੋਲ, ਉੱਥੇ ਲੈ ਲੈਣਾ।
ਬਸ।
ਹੁਣ ਕਿਹੜੇ ਵਾਲਾ,
ਸਿਆਲ
ਹਾਂ।
ਜਿੱਥੇ ਮਰਜ਼ੀ ਪੈ ਜਾ।
ਨਾ, ਇਹ ਤਾਂ ਜਗ੍ਹਾ ਤਾਂ ਦਊਂਗੇ ਉਹ ਕੋਈ।
ਮੇਰਾ ਟਰਾਲਾ ਇਹਨੂੰ ਤਿਆਰ ਕਰੀ ਜਾਓ।
ਹਾਂ। ਅਸੀਂ ਤਾਂ ਪਹਿਲਾਂ ਹਿੱਲੇ ਹੋਏ ਆ, ਤੇਰੇ ਹੇਠਾਂ।
ਕਿਤੇ ਹੋਰਾਂ ਦੇ ਉਹਨਾਂ ਨਾ ਤਿਆਰ ਕਰਵਾਈ ਜਾਇਓ।
ਹੈਂ? ਧਾਨਾਂ ਦੇ ਹੋਰ ਸਾਰੇ ਹੇਠਾਂ ਹੀ ਪਏ ਕਰਦੇ ਤੇ ਪਹਿਲਾਂ, ਜੇ ਚੜ੍ਹਾਈ ਚੱਲਦੀ ਸੀ। ਹੁਣ
ਅੱਗੇ ਤਾਂ ਮੋਟਰ ਪਏ ਕਰਦੇ ਧਾਨਾਂ ਪਰ, ਹੁਣ ਕਿਹੜਾ ਧਾਨਾਂ ਦੀ ਰਾਖੀ ਪੈਂਦਾ, ਹੁਣ ਤਾਂ ਇੱਕ ਦਿਨ ਚ ਵੱਢ ਹੋ ਜਾਂਦੇ, ਹੋ ਗਏ, ਜਾਂ ਝਾੜੇ ਕਰਦੇ ਤੇ।
ਹਾਂ।
ਜਦ
10 ਕੁਇੰਟਲ ਧਾਨ ਹੋਣੇ ਆ, ਪਏ ਰਹਿਣਾ ਉੱਥੇ 15 ਕੁਇੰਟਲ। ਬਾਊ ਲੈ ਕੇ ਜਾਣਾ।
ਤਾਂ ਹੀ ਤਾਂ ਹੱਸਦਾ ਵੀ ਛੱਡ ਆਉਂਦੇ ਬਾਪੂ ਨੂੰ, ਫਿਰ ਤਾਂ ਹੀ ਬਣਨਾ, ਨਹੀਂ, ਨਹੀਂ ਬਣਨਾ ਹੈਗਾ।
ਆਹ ਵਾਰੀ ਦੇਖ ਲੈਂਦੇ ਆ ਹੁਣ, ਅਗਲੀ ਵਾਰੀ ਛੱਡ ਆਉਂਗੇ ਫਿਰ।
ਦਿੱਲੀ ਤਾਂ ਜਿੱਤ ਕੇ ਆਏ ਤੇ ਹੁਣ ਬਿਲਗਾ ਜਿੱਤੇ ਆਏਗੇ। ਉਹ ਦਿੱਲੀ ਜਿੱਤ ਕੇ ਟਿੱਬੀ ਸਾਹਿਬ ਵਾਲਿਆਂ ਨੂੰ ਦਿੱਤਾ ਤਾ ਬੋਰਡ ਜਿਹਾ।
ਹਾਂਜੀ।
ਹੁਣ ਬਿਲਗੇ ਦੇ ਟਰਾਲੇ ਬਣਾਉ ਰਖਾ ਲਿਆਉਂਗੇ ਬਾਪੂ ਦਾ।
ਹਾਂ।
ਉੱਪਰ ਲਿਖਾ ਦੂੰਗੇ ਬਿਲਗਾ ਜਿੱਤ ਕੇ ਆਇਆ। ਮੈਂ ਮਿਲ ਤਾਂ ਜਾਣਾ ਉਹ ਹੱਦ ਆ। ਵੀ ਦੇਖ ਲੈ ਭਾਈ ਕਾ ਲੈ ਚੱਲੀਂ ਇੱਕ ਸਰ੍ਹਾਣਾ ਚਾਦਰ ਕਾ, ਨਹੀਂ ਮੈਂ ਇੱਥੇ ਹੀ ਰਹਿਣ ਲੱਗਿਆ।
ਬਸ ਜੀ।
ਕਹ ਦੇਖ ਲੈ, ਮੈਂ ਤਾਂ ਦਿੱਲੀ ਸੇ ਤਾਂ ਨਹੀਂ ਮੁੜਿਆ ਸਾਲ ਕਾ, ਇੱਥੇ ਸੇ ਤਾਂ ਫਿਰ ਕਿਆ ਮੁੜਨਾ।
ਹਾਂ।
ਬਈ ਖਾਣੇ ਪੀਣੇ ਦਾ ਰਾਸ਼ਨ ਵੀ ਤੁਹਾਡਾ।
ਰਾਸ਼ਨ ਤਾਂ ਉਹ ਦਊਂਗੇ ਹੀ ਫਿਰ, ਜਾਂ ਪਤਾ ਉਹਨਾਂ ਨੂੰ ਵੀ ਚੀਜ਼ ਨਹੀਂ ਬਣਾ ਕੇ ਦੇਣੀ ਹੁਣ।
ਇਹ ਤਾਂ ਉਹਨਾਂ ਦੀ ਜ਼ਿੰਮੇਵਾਰੀ ਹੈ ਜੀ।
ਬਾਜਰਾ ਸਾਲਾ ਉੱਠਦਾ ਨਹੀਂ ਕੁਛ ਯਾਰ।
ਉਨਾ ਕੁ ਖੜਾ ਏ।
ਇਹ ਪਾ ਗਏ ਉਦੋਂ ਅਸੀਂ ਯੂਰੀਆ।
ਬਹੁਤਾ ਚੱਲਿਆ ਨਹੀਂ ਹਲੇ।
ਹੋਰ ਪਾ ਦੀ ਥੋੜ੍ਹਾ ਜਿਹਾ।
ਇੱਕ ਝੋਲੀ ਓ ਪੈਣੀ ਆ, ਡੇਢ ਝੋਲੀ ਪਾ ਦੂੰਗੇ।
ਤੇ ਕੱਲ੍ਹ ਨੂੰ ਰੇਹ ਪਾਉਣ ਆਉਣਾ ਧਾਨਾਂ ਚ, ਇੱਕ ਝੋਲੀ ਫੇਰ ਪਾ ਜੂੰਗੇ।
ਇੱਕ ਝੋਲੀ ਪਾ ਜਿਓ ਇੱਥੇ।
ਇੱਥੇ ਆਉਣਾ ਹੀ ਹੈ ਜੀ।
ਨਾ ਮੈਂ 1.5 ਕਿੱਲੋ ਬੀਜਿਆ ਤਾ ਇਹ, ਆਪਾਂ ਨੇ 1.5 ਕਿੱਲੋ।
1.5 ਕਿੱਲੋ ਆ, ਡੇਢ ਪੈਕਟ।
ਹੈ, ਬੂਟਿਆਂ ਦੇ ਆਲੇ ਦੁਆਲੇ ਸਪਰੇਅ ਕਰਦੇ।
ਮੈਂ ਗੜਾਏ ਦਿੰਦਾ, ਚੱਲ।
ਗੜਾ ਹੁਣ ਕਿੱਥੇ ਭਈਏ ਨੂੰ ਤੂੰ ਦਿਹਾੜੀ ਦਿੰਦਾ ਫਿਰੂੰਗਾ, ਕਰੂੰਗਾ ਫਿਰੂੰਗਾ।
ਭਈਏ ਨੇ 400 ਰੁਪਏ ਚ ਗੁੱਡ ਦੇਣੇ।
ਇਹ ਸਾਰੇ ਹੀ।
ਹੋਰ ਕਹੀ ਚ ਕਿੰਨਾ ਕੁ ਕੱਖ ਆ, ਠੀਕ ਆ। 400 ਦੀ, 200-300 ਦੀ ਸਪਰੇਅ
ਨਾ, ਉਹ ਪਰਲੇ, ਪਰਲੇ ਫਿਰ।
ਪਰਲੇ ਵੀ ਗੁੱਡ ਦੇਣੇ ਉਹਨੇ।
ਇੰਨੇ ਕਿੱਥੇ?
ਇੰਨਾ ਕੱਖ ਨਹੀਂ ਹੈਗਾ ਇਹਨਾਂ ਚ।
ਇੰਨੇ ਕਿੱਥੇ ਗੁੱਡੂ?
ਬੋਲਾ ਉਹ।
ਜੋ ਲੱਗ ਜਾਂਦਾ ਫਿਰ ਨਹੀਂ ਰੁਕਦਾ।
ਆਦੀ ਵੀ ਸ਼ਾਮ ਨੂੰ ਤੈਨੂੰ ਪਾਰਟੀ ਚੱਲੂਗੀ।
ਹਾਂ, ਬਸ।
ਤੇ ਘਰ ਵਾਲੀ ਗੱਲ ਲੜੀ ਜਾਂਦਾ ਪੈਗ ਲਾ ਕੇ। ਕਹਿੰਦਾ ਪਤਾ ਨਹੀਂ ਕੌਣ ਦੱਸ ਦਿੰਦਾ ਸੀ ਕਿ ਦੱਸਣਾ ਕੀ ਨਹੀਂ, ਤੇਰੀ ਆਵਾਜ਼ ਹੀ ਪਛਾਣ ਲੈਂਦੀ ਆ। ਉਹ ਮਲਕੀਤ ਸਿੰਘ ਕਹਿੰਦਾ ਆਵਾਜ਼ ਚ ਨੂੰ, ਕਹਿੰਦਾ ਫੋਨ ਚ ਨੂੰ ਮੁਸਕ ਚਲੇ ਜਾਂਦਾ ਵੀ ਤੂੰ ਪੈਗ ਲਾਉਂਦਾ। ਉਹ ਦਾਰੂ ਪੀ ਕੇ ਫਿਰ ਬੰਦੇ ਦੀ ਲੈਂਗੁਏਜ ਤਾਂ ਬਦਲੀ ਜਾਂਦੀ ਹੈ, ਗੱਲਾਂ ਬਾਤਾਂ। ਉਕਣਾ ਹੀ ਫਿਰ ਪਤਾ ਲੱਗ ਜਾਂਦਾ ਉਹਦਾ ਵੀ ਸ਼ਾਮ ਨੂੰ ਜਾਂ ਹਾਂ ਜੀ ਕਰਦਾ ਹੁੰਦਾ, ਪਛਾਣ ਲੈਂਦੀ ਵੀ ਪੈਗ ਲੱਗੇ ਵੇ ਰੋਜ਼ ਇਹਦੇ ਤਾਂ।
ਉਹਦੇ ਮਗਰ ਦੀਪੜ ਪੈਂਦੀ ਵਿਚਾਰੇ ਮਗਰ, ਉਹ ਕਰੇ ਕਿਆ?
ਜਾਣੀ ਆਏ ਆ, ਹੁਣ ਜੇ ਤਾਂ ਇਹ ਉਹ ਕਰਿਆ, ਫੇਰ ਜਦ ਤੇਰੇ ਕੱਖ ਹੋ ਜਾਣਾ।
ਹੁਣ ਨਹੀਂ ਕੱਖ ਹੁੰਦਾ, ਹੁਣ ਘੱਟ
ਅੱਸੂ ਦੇ ਵਿੱਚ ਜੇ ਭਾਦੋਂ ਦੇ, ਅੱਧੀ ਭਾਦੋਂ ਦੇ ਬਾਅਦ ਨਾ ਸਾਫ਼ ਕਰਾਵੇਂ।
ਨਹੀਂ, ਇੱਕ ਵਾਰੀ ਹੁਣ ਸਾਫ਼ ਕਰਾ ਕੇ।
ਫਿਰ ਕਰਾ ਲਓ।
ਫੇਰ ਗਾਹਾਂ ਸਪਰੇਅ, ਐਂ ਤਾਂ ਇੱਕ ਵਾਰੀ ਪਹਿਲਾਂ ਕਰ ਵੀ ਲਿਆ।
ਸਾਰੇ ਕਰਾਏ ਤੇ ਇੱਕ ਵਾਰੀ ਪਹਿਲਾਂ।
ਹਾਂ, ਕੱਖ ਬਰਸਾਤ ਕਰਕੇ।
2-3 ਦਿਨ ਲਾ ਦੇਣੇ ਜੇ ਫਿਰ।
ਨਹੀਂ, ਬਸ ਸਪਰੇਅ ਤਾਂ ਮਾਰ ਏ ਦਊਂਗਾ, ਚੱਲ ਸਪਰੇਅ ਦਾ ਤਾਂ ਕੋਈ ਨਹੀਂ।
ਚਾਹੇ ਇੱਕ ਦਿਨ ਚ ਕਰ ਲੂ, ਜਿੰਨੇ ਕਰਤੇ ਕਰਤੇ।
ਸਪਰੇਅ ਮਾਰ ਦੀ।
ਬਾਕੀ ਤੇ ਸਪਰੇਅ ਮਾਰ
ਕਰਾ ਦੂੰਗਾ। ਡੀਲਾ ਕਢਾਉਂਦੇ ਆ ਨਾ, ਡੀਲਾ।
ਇੱਕ ਹੋਰ ਵੀ ਕਰੀਂ, ਉੱਥੇ ਕੱਚਾ ਰੇਹ ਪਾਈਂ।
ਕੱਚਾ ਰੇਹ ਹੁਣ ਗੋਬਰ ਗੈਸ ਚ ਤਾਂ ਗੋਡੇ ਗੋਡੇ।
ਉਹ ਨਹੀਂ, ਉਹੀ ਚੱਕ ਲਈਂ ਜੇ ਉੱਥੇ, ਇੱਕ ਦੋ ਰੇੜੇ।
ਹੁਣ ਖੇਤ ਚ ਰੇੜਾ ਆਪਾਂ ਨਾ ਖੇਤ ਚ ਪਾਈ ਕਿ ਹੁਣ ਖੇਤ ਚ।
ਨਹੀਂ, ਐਨ ਵਧੀਆ ਪਿਆ ਰੇਹ ਬਹੁਤ, ਫੇਰ ਲਾਇਓ ਸਬਜ਼ੀ।
ਉਹਦਾ ਰੇਹ ਵਧੀਆ ਐ ਤਾਂ।
ਹਾਂ, ਉਹ ਚੱਕ, ਦੋ ਰੇੜੇ ਚੱਕ ਕੇ ਅੰਦਰ ਤੇ।
ਇੰਨੇ ਕੁ ਕਰਨੇ ਦੋ ਰੇੜੇ?
ਦੋ ਰੇੜੇ ਤਾਂ ਜ਼ਿਆਦਾ ਹੋਣੇ।
ਐਨ ਪੂਰਾ ਭਰ ਦੇ।
ਆਹੋ ਬਈ, ਇੱਕ ਬਿਸਵਾ ਜਗ੍ਹਾ ਆਹੋ।
ਫਿਰ ਇਸ ਵਾਰ ਰੇੜੇ ਵੀ
ਉਦੋਂ ਮਿਲੀ ਦੀ ਆਪਾਂ ਨੇ ਇੱਕ ਬਿਸਵਾ।
ਹਾਂਜੀ, ਹਾਂਜੀ।
ਫੇਰ?
ਫਿਰ
ਇੱਕ ਤੋਂ ਵੀ ਘੱਟੇ ਆ।
ਇੱਕ ਬਿਸਵੇ ਚ ਇੱਕ ਰੇੜਾ ਥੋੜਾ ਆਪ।
ਉਹ ਨਹੀਂ ਕੁਛ ਨਹੀਂ। ਤੂੰ ਐਨ ਪੂਰਾ ਪਾ ਦੇ, ਫੇਰ ਗਡਾਈ ਕਰਵਾ ਕੇ ਫੇਰ ਲਾ ਦੂਆ ਨਾ ਪਾਈਂ, ਡਾਇਆ ਯੂਰੀਆ ਨਾ ਪਾਈਂ।
ਦੇਖ।
ਉਹ ਤਾਂ ਕਿਆ ਪਾਉਣਾ, ਚੱਲ।
ਹਾਂ, ਐਨ ਪੂਰਾ ਪਾ ਦੇ ਰੇਹ।
ਠੀਕ ਹੈ ਜੀ।
ਇੱਥੇ ਦੋ ਰੇੜੇ ਭਰ ਲੈ ਜਾਉਂਗੇ ਰੇੜਾ, ਫਿਰ ਹੋਰ ਕਿਆ ਕਰਨਾ?
ਰੇੜਾ ਹੀ ਭਰ ਹੋਊਗਾ ਉਰੇ ਤੇ ਜੀ।
ਉੱਥੇ ਤਾਂ ਨਿਕਲਣਾ ਨਹੀਂ, ਉਹ ਤਾਂ ਗਿੱਲਾ ਹੋ ਗਿਆ ਨਾ ਵਿੱਚ। ਗਿੱਲਾ। ਜਾਂ ਵੀ ਜਗਦੀਪ ਦੇ ਚੱਕ ਕੇ ਲਿਆ ਉਹ।
ਉਹਨਾਂ ਦੇ ਤਾਂ ਪਾਣੀ ਖੜਾ ਹੈ।
ਕਿੰਨਾ ਪਾਣੀ ਖੜਾ ਉਹਨਾਂ ਦਾ?
ਭਰਿਆ ਤਾਂ ਪਿਆ ਉਹਨਾਂ ਦਾ ਉਹ।
ਚੱਲ ਉੱਥੇ ਇੱਥੇ
ਫਿਰ ਆਹੀ ਚੱਕਾਂਗੇ, ਚੱਲ।
ਹਾਂਜੀ।
ਇੱਥੇ ਤੇ ਦੋ ਰੇੜੇ ਲੈ ਜੂੰਗਾ, ਨਹੀਂ ਪਹਿਲਾਂ ਇੱਕ ਰੇੜਾ ਲਿਜਾ ਕੇ ਦੇਖੂੰਗੇ। ਆਏਂ ਤਾਂ ਹੈ ਨਹੀਂ ਵੀ ਫੁੱਲ ਰੇਹ ਭਰ ਦੇਣਾ। ਸਾਫ ਜੇ ਤਾਂ ਚੀਰ ਦੂੰਗੇ, ਇੱਕ ਰੇੜਾ ਤਕੜਾ ਭਰ ਲੈ ਜਾਊਂਗੇ।
ਐਨ ਵਧੀਆ ਬਣਾ ਦੀ।
ਤਾਂ ਬਣਾ ਤਾਂ ਦੇਣਾ ਵਧੀਆ ਹੁਣ। ਅੱਗੇ ਆਪਾਂ ਲਾਈ ਤੀ ਗੋਭੀ ਅਪ੍ਰੈਲ ਚ ਨਾ, ਉਹਦੇ ਚ।
ਵੀਡੀਓ ਪਈ ਹੋਣੀ ਉਹ ਆ।
ਸਤੰਬਰ ਚ ਲਾਈ ਤੀ।
ਗਾਹਾਂ ਦੇ ਮਹੀਨੇ ਲੱਗ ਗੋਭੀ ਤਾਂ ਇਹ ਲਾ ਲਾ ਹੁਣ ਵੀ ਜਾਣੀ
ਜਦ 1.5 ਮਹੀਨੇ ਤੱਕ ਲਾਈ ਤੀ ਮੈਂ।
ਹਾਂ, ਗਾਹਾਂ ਦੇ ਮਹੀਨੇ ਲੱਗੂਗੀ।
ਜਦ ਗੋਭੀ ਹੋਈ ਬਹੁਤ ਤੀ।
ਜਦ ਬਹੁਤ ਵਧੀਆ ਹੋਈ ਤੀ ਐਨ, ਸਾਰੇ ਫੁੱਲ ਹੋਏ।
ਤੇ ਅਗਲੇ ਮਹੀਨੇ ਲੱਗ ਜਾਣੀ ਨਾ।
ਅਗਲੇ ਤੋਂ ਅਗਲੇ।
ਨਹੀਂ, ਹੁਣ ਵੀ ਲੱਗ ਰਹੀ ਹੈ ਪਨੀਰੀ, ਮਾਰੋ ਮਾਰ ਪਈ ਤੀ। ਹੁਣ ਵੀ ਲਾ ਦੇਣੀ ਥੋੜੇ ਜਿਹੇ, ਲਿਆਇਆ ਮੈਂ ਕੱਲ ਇੱਕ ਗੁੱਛੀ, 20 ਕੁ ਬੂਟੇ ਲਾ ਦੇਣੇ।
ਬਸ ਠੀਕ ਹੈ ਜੀ।
ਪਰ ਆਹ ਹੈ ਵੀ ਹੁਣ ਦੀ ਸਪਰੇਅ ਜ਼ਿਆਦਾ ਮੰਗੂਗੀ।
ਹੁਣ ਦੀ ਉਹ ਫਿਰ ਨਾ ਹੋ ਮੱਛਰ ਹੈ ਨਾ ਹੁਣ ਜ਼ਿਆਦਾ।
ਮੱਛਰ ਕਰਕੇ।
ਬਾਬਾ ਜੀ ਦਾ ਪੰਪ ਲਿਆਂਦਾ ਪਿਆ।
ਫੇਰ ਬਾਅਦ ਮਾ ਲਾ ਦੀਂ ਮਹੀਨੇ ਤੱਕ।
ਚੱਲ ਦੇਖਦੇ ਆ। ਚਲ ਫਿਰ ਅੰਬ ਪਰ ਹੁਣ ਦੇਖੀਏ ਤੈਨੂੰ।
ਠੀਕ ਹੈ ਜੀ।
ਹਾਂ ਯਾਰ।
ਠੀਕ ਹੈ।
ਪਰ ਐਨਕਾਂ ਉਹਨੂੰ ਤਾਂ ਇੱਥੇ ਹੀ ਰੱਖ ਦੇ, ਪਰ ਉੱਪਰ ਤੇ ਪਏ ਦੇਖਣ ਲੱਗ ਜਿਵੇਂ ਐਨਕਾਂ ਗਿਰ ਗਈਆਂ।
ਨਹੀਂ ਕਰਦੀਆਂ, ਠੀਕ ਹੈ।
ਚੱਲ। ਐਨਕਾਂ ਨਾਲ ਪੂਰਾ ਨਾਂ ਦੇ ਕੇ ਜਿਤਾਤੀਆਂ।
ਉਹਨੇ ਕਹਿ ਐਨਕਾਂ।
ਫੋਨ ਤਾਂ ਉਰੀ ਰੱਖ ਕੇ ਜਾਊਂਗਾ।
ਐਨਕਾਂ ਤਾਂ ਲਾਈ
ਚੱਪਲਾਂ ਖੋਲ ਕੇ।
ਠੀਕ ਹੈ ਜੀ, ਚਲੋ ਫਿਰ।
ਨਹੀਂ, ਉਹਨੂੰ ਬੁਲਾ ਲਾ, ਉਹਨੂੰ ਬੁਲਾ ਲਾ।
ਕੋਈ ਨਹੀਂ, ਮੈਂ ਚੜ੍ਹ ਜਾਣਾ।
ਕਿਤੇ ਗਿਰ ਜਵੇ ਵਿੱਚ।
ਨਹੀਂ ਗਿਰਦਾ।
ਲਓ ਜੀ, ਕੋਚ ਸਾਹਿਬ ਅੱਜ ਦੇਖਦੇ ਆ ਹੁਣ। ਉਹ ਬਾਪੂ ਨੂੰ ਮੋਢੇ 'ਤੇ ਚੱਕ ਲੈ, ਤੇਰੇ 'ਚ ਤਾਂ ਬਥੇਰਾ ਜ਼ੋਰ ਆ। ਹੋ ਬਾਬਾ ਜੀ ਦੇ ਮੋਢੇ ਵਿੱਚ ਚਕਾ ਦੇਵਾਂ।
ਹੈ ਹੋਗੀ।
ਹੈ ਤਾਂ ਹੌਲਾ ਜਮਾ ਹੀ। ਪੈਰ ਇੱਥੇ ਨਹੀਂ, ਇਹਦੇ ਪਰ ਰੱਖ। ਉਹ
ਕੱਚੇ ਟਾਹਲੇ ਪਰ ਨਾ ਜਾਈਂ ਬਸ ਬੜੇ।
ਜੇ ਜੱਫੀ ਪਾਉਂਗੀ ਤਾਂ ਆਏ ਉਹਨੂੰ। ਚੱਲ। ਬਚਾ ਕੇ ਜਾਈਂ ਰਾਮਧਾਰੀ ਕੇ, ਕਾਹਲੀ ਨਾ ਕਰੀਂ। ਹਲੂਣਾ ਦੇ ਦੇ ਉੱਪਰ ਜਿਹੜੀਆਂ ਹੈਗੀਆਂ, ਗੇਰ ਲਾ ਥੱਲੇ ਹੁਣ ਅੱਜ।
ਅਖੀਰ ਦੀ ਵਾਰੀ।
ਇਹ ਤੇ ਬਾਅਦ ਤਾਂ ਫਿਰ ਅਗਲੇ ਸਾਲ ਤੇ ਅਗਲੇ ਸਾਲ ਪਰ ਕੰਮ ਗਿਆ। ਉਹ ਮੈਂ ਕਿਹਾ ਫਿਰ ਤਾਂ ਅਗਲੇ ਸਾਲ ਤੇ ਅਗਲੇ ਸਾਲ ਪਰ ਕੰਮ ਗਿਆ।
ਅਗਲੇ ਸਾਲ। ਇਹ ਮਿਰਚਾਂ ਬਹੁਤ ਲੱਗੀਆਂ ਨੇ, ਪਤਾ ਨਹੀਂ ਮਿਰਚਾਂ ਹੀ ਤੋੜ ਲੈ ਗਏ ਕੋਈ।
ਇਹਨਾਂ ਨੇ ਕੋਈ ਨਹੀਂ ਛੱਡਣਾ ਉਰੇ, ਹੁਣ ਇਹਨਾਂ ਮੈਂ ਕਿਹਾ ਦੀਪੜੀ ਪਾਉਣੀ ਪੈਣੀ ਆ। ਨਾ ਨਾ, ਦੇਖਣਾ ਮਹੀਨਾ ਕੁ ਹੋਰ ਬਸ। ਗੰਦ ਖੇਤਾਂ ਵਿੱਚ, ਸਾਰਾ ਕੁਝ ਖੇਤਾਂ 'ਚ। ਹਾਲੇ ਤਾਂ ਕੋਈ ਫਸਲ ਆਪਾਂ ਵੱਢਦੇ ਨਹੀਂ ਹੈਗੇ।
ਆਹੋ।
ਹੌਲੀ, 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 ਹੌਲੀ। ਆਹ ਗਈ ਸੰਧੂਰੀ ਰੰਗ ਦੀ। ਆਰਾਮਦਾਰੀ ਗੱਲ। ਲੈ, ਅੰਬੀਆਂ ਘੱਟ ਗਿਰਦੀਆਂ, ਡਲੇ ਜ਼ਿਆਦਾ, ਡੰਡੇ ਜ਼ਿਆਦਾ ਗਿਰਦੇ ਥੱਲੇ। ਹਾਂ।
ਉੱਪਰ ਦੇ ਚੜ੍ਹਨਾ ਪੈਣਾ ਉਹ ਪਰਲੇ ਪਾਸੇ।
ਕੱਚੀ ਕਾਹਨੂੰ ਤੋੜੀ ਆ?
ਚੱਲ ਕੋਈ ਨਹੀਂ, ਟੁੱਟ ਲੈਣੀ।
ਹਾਂ। ਲੈ ਝੋਲਾ ਪੂਰੇ ਨੂੰ ਫਿਰ ਪਾਈਏ। ਲੈ, ਭਗਾ ਕੇ ਹੀ ਮਾਰਿਆ। ਆ ਜਾ ਤੂੰ ਵੀ ਖਾ, ਚੂਪਣੀਆਂ ਤੈਂ ਆ, ਦੇਖ ਲੈ।
ਨਾ, ਮੈਂ ਇੱਥੇ ਬਹਿਣਾ, ਮਿੱਠੇ ਹੋਏ ਨੇ।
ਕਿਆ ਕਹਿੰਦੇ, ਚੁਗਣੀਆਂ ਨਹੀਂ?
ਹਾਂ, ਹਾਂ।
ਬਾਅਦ ਵਿੱਚ ਚੁਗ ਲੈਂਦੇ ਆ।
ਪਹਿਲਾਂ ਮੈਂ ਤੋੜੂੰਗਾ, ਫਿਰ ਰੋਟੀ
ਫਿਰ ਰੌਣਕ ਜੀ ਹੋ ਜੂਗੀ।
ਫਿਰ ਤੇਰੀ ਡਿਊਟੀ ਆ ਚੁਗਣਾ ਤੇ।
ਓ, ਰੌਣਕ ਜੀ ਹੋ ਜੂਗੀ।
ਬਾਬੇ ਤੇ ਖੜ ਨਹੀਂ ਹੁੰਦਾ, ਕਹਿੰਦਾ ਉਰੇ ਫਿਰ ਟਰਾਲੇ ਦੇ ਵਿੱਚੇ ਪੈਣਾ ਪੈਣਾ ਇਹਨੂੰ ਉੱਥੇ ਜਾ ਕੇ। ਜਾਂ ਉਹਨਾਂ ਦੇ ਏਸੀ ਵਾਲੇ ਕਮਰੇ 'ਚ ਬਿਠਾਉਣਾ ਪੈਣਾ ਵੀ ਪਿਆ ਰਹਿ ਉਰੀ ਸਾਰੀ ਦਿਹਾੜੀ।
ਇਹਨੂੰ ਹਲੂਣ ਦੇ ਆ, ਜਿਹੜੇ ਤੇਰੇ ਲਾਲ ਜਿਹੇ ਦਿਖਦੇ ਆ ਦੋ ਤਿੰਨ ਆ ਤੇਰੇ ਲਾ ਕੇ ਉੱਪਰ।
ਸਿਰ ਪਰ।
ਸਿਰ ਪਰ।
ਲੈ ਵੀ ਤੇਰੇ ਕੋਲੋਂ ਗੀਤ ਲੱਗਣਾ ਚਾਹੀਦਾ ਜਿਹੜਾ ਚੱਲਦਾ ਨਹੀਂ ਹੈਗਾ, ਕਹਿੰਦਾ ਕਰਨੈਲ ਆਪਾਂ ਜਿੱਤ ਗਏ। ਉਹਦਾ ਨਹੀਂ। ਮੁੰਡਾ ਚੜ੍ਹ ਕੇ ਉਤਰਿਆ ਬਾਈ ਅੰਬ ਪਰ। ਹੁਣ ਛਾਲ ਮਾਰੂੰਗਾ।
ਬਹੁਤ ਜ਼ਿਆਦਾ ਹੈ ਨਹੀਂ।
ਸੱਟ ਨਾ ਖਾ ਲਈਂ। ਓ ਜੇ ਝੱਗੀ ਫਸ ਗਈ ਉੱਪਰ, ਦੇਖ ਲੈ ਲਟਕਣਾ।
ਝੱਗੀ ਪੱਟ ਦੇਣੀ।
ਇੰਨੀ ਛੇਤੀ ਨਹੀਂ ਪੱਟਦੀ ਹੁੰਦੀ ਝੱਗੀ। ਲੈ ਬਈ, ਮੁੰਡਾ ਝਾੜਿਆ ਆਇਆ, ਅੰਬੀ ਅੰਬੀ ਕਰਤੀ। ਕਰ ਇਕੱਠੀ, ਲਿਆ ਝੋਲਾ ਹੁਣ।
ਬਾਬਾ ਜੀ ਦਾ ਝੋਲਾ ਹੋ ਗਿਆ।
ਚੱਕ ਲਿਆ ਬਈ ਝੋਲਾ। ਲਓ ਜੀ, ਫਿਰ ਵੀ ਹੋਏ ਗਈਆਂ 10, ਝੋਲਾ ਭਰੇ ਗਿਆ।
ਹੋ ਗਈਆਂ, ਜਿੰਨੀਆਂ ਅੱਗੇ ਲੈ ਜਾਂਦੇ ਉਹਦੇ ਨਾਲ ਥੋੜੀ ਜਿਹੀ ਘੱਟ ਆ। ਜਿੰਨੀਆਂ ਅੱਗੇ ਲੈ ਕੇ ਜਾਂਦੇ ਉਹ ਤੇ ਘੱਟ ਆ, ਘਟ ਗਈਆਂ ਨਾ ਹੁਣ।
ਚਲੋ।
ਬਹੁਤ ਆ।
ਉਹ ਹੋਰ ਵੀ ਦੇਖ ਲਓ ਜੇ ਦੇਖਣਾ।
ਬਾਪੂ ਦਾ ਹਫ਼ਤੇ ਦਾ ਕੋਟਾ ਪੂਰਾ ਹੋ ਗਿਆ।
ਹਫ਼ਤਾ ਤਾਂ ਲੰਘ ਜਾਣਾ ਬਾਬਾ ਜੀ ਦਾ।
ਬਸ ਫਿਰ।
ਅੱਧਾ ਕਰੇਟ ਹੋ ਜਾਣਾ।
ਖਾਣਾ ਕਿਹਨੇ ਆ? ਪੰਜ ਸੱਤ ਮੈਂ ਚੂਪਦਾ, ਉਹ ਵੀ ਮੋਟਰ ਪਰ। ਘਰਾਂ ਦਾ ਕਦੇ ਚੂਪੀ ਨਹੀਂ ਹੁੰਦੀਆਂ।
ਦੇਖ ਲਓ, ਹੋਰ ਲੈ ਲਓ ਹੁਣ।
ਬਾਬਾ, ਮੈਂ ਤਾਂ ਆਪਣੀ ਜੇਬਾਂ ਭਰ ਲਈਆਂ। ਇਹਨੂੰ ਪੁੱਛ ਲੈ ਪਹਿਲਵਾਨ ਨੂੰ।
ਇਹਦੇ ਲਈ ਆਪ ਦੀ ਤੋੜੂੰਗਾ। ਇਹਦੇ ਚ ਵਾਲ ਜੇ ਨਹੀਂ ਹੁੰਦੇ, ਵਧੀਆ।
ਕਿਹੜੀ?
ਆਈ ਦੀ ਆਹ।
ਚੱਲ।
ਬਸ ਜੀ।
ਬਸ ਠੀਕ ਆ, ਬੰਨ੍ਹ ਦੇ ਗੱਠ, ਚੱਲ ਚੱਲੀਏ ਘਰ ਨੂੰ ਲੈ ਕੇ ਇਹਨਾਂ ਨੂੰ।
ਹੋਰ ਫਿਰ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਗਰਮੀ ਨੇ ਬੱਸ ਕਰਾਤੀ ਅੱਜ।
ਗਰਮੀ ਨੇ, ਗਰਮੀ ਨੇ ਕਿਆ ਕਹਿੰਦਾ।
ਅੱਜ ਜ਼ਿਆਦਾ ਹੀ ਆ।
ਰੱਬ ਨੂੰ ਵੀ ਟੇਕ ਨਹੀਂ ਹੈਗੀ।
ਰੱਬ ਵੀ ਕਿਆ ਕਰੇ, ਜਿਹੜੇ ਤਾਂ ਮੱਕੀ ਵਾਲੇ ਆ, ਮੂੰਗੀ ਵਾਲੇ ਆ, ਉਹ ਤਾਂ ਕਹਿੰਦੇ ਪਵੇ ਨਾ।
ਹਾਂ।
ਠੀਕ ਆ।
ਵਾਲੇ ਕਹਿੰਦੇ ਪਵੇ।
ਧਾਨ ਵਾਲੇ ਕਹਿੰਦੇ ਪਵੇ। ਬਸ। ਕਰੇ ਕਿਆ ਹੁਣ?
ਕਰਨੀ ਤਾਂ ਮਾਰੇ ਨਾ ਮਰਜ਼ੀ, ਮੰਨਣੀ ਤਾਂ ਕਿਸੇ ਦੀ ਨਹੀਂ।
ਕਈ ਵਾਰੀ ਮੱਕੀ ਵਾਲੇ ਦੀ ਮੰਨ ਹੋ ਜਾਂਦੀ ਆ।
ਮੰਨੀ ਵੀ ਉਹ ਹੁਣ ਅੱਜ ਮੰਨੀ ਵੀ ਆ।
ਕੱਲ ਮੈਂ ਸਹੁਰਿਆਂ ਗਿਆ ਤਾਂ ਉੱਥੇ ਮੰਡੀ ਮੱਕੀ ਭਰੀ ਆ, ਮੱਕੀ ਕਾ ਭਰੀ ਪਈ।
ਵੀ ਚਮਕੌਰ ਤਾਂ ਨਹੀਂ ਆਉਂਦੀ ਹੋਣੀ ਮੱਕੀ, ਫਿਰ ਬੰਦ ਕਰਤੀ ਹੋਣੀ ਹੁਣ।
ਪਤਾ, ਹਾਂ, ਚਮਕੌਰ ਨਹੀਂ ਮੇਲੇ ਕਰਕੇ।
ਮੇਲੇ ਕਰਕੇ, ਹਾਂ। ਹਨਾ? ਪਹਿਲਾਂ ਤਾਂ ਬਹੁਤ ਮੱਕੀ ਆਈ ਉਰੇ।
ਹੁਣ ਮੱਕੀ ਕਾ ਭਰੀ ਪਈ ਆ ਮੰਡੀ। ਹੁਣ ਕਰੂੰਗਾ ਕਿਆ ਤੂੰ?
ਹਾਂ।
ਉਹ ਕਿਤੇ ਕਹਿੰਦੇ ਹੋਣੇ ਮੀਂਹ ਪਵੇ ਤੁਪਕਾ ਵੀ।
ਸਾਲਾ ਹੈ ਤਾਂ ਉਹ ਜਿਹੜਾ ਮੰਨ ਗਏ ਪ੍ਰਸਾਦ ਹੈ ਤਾਂ ਔਖਾ ਹੀ, ਚਾਹੇ ਮੂੰਗੀ ਹੈ ਚਾਹੇ ਮੱਕੀ ਹੈ।
ਉਹ ਯਾਰ ਅੱਗੇ ਨਹੀਂ ਲੇਟ ਨਹੀਂ ਤਾਂ ਕੋਈ ਬੀਜੇ ਕਰਦਾ, ਹੁਣ ਮੱਕੀਆਂ ਲੇਟ ਬੀਜਣ ਲੱਗ ਗਏ।
ਬੀਜਣ ਲੱਗ ਗਏ।
ਕਣਕ ਦੇ ਵੱਢ ਵਾਲੀਆਂ ਇਹ। ਇਹ ਕਿਤੇ ਤੇਰੀਆਂ ਜੀਰੀ ਵਾਲੇ ਉਹਦੇ ਵਾਲੀਆਂ, ਗੰਨੇ ਵਾਲੀਆਂ ਜਾਂ ਆਲੂ ਵਾਲੀਆਂ।
ਉਹੀ ਗੱਲ ਹੈ।
ਫੇਰ ਇਹ ਤੇਰੇ ਕਣਕ ਦੇ ਵੱਢ, ਉਹਦੇ ਕਣਕ ਦੇ ਵੱਢ ਵਾਲੀਆਂ ਜ਼ਿਆਦਾਤਰ ਜਿਹੜੀਆਂ ਹੁਣ ਪੱਕ ਰਹੀਆਂ, ਜਿਹੜਾ ਸਾਹਿਬਜੋਤ ਵਾਲੀ ਸੀ। ਜੇ ਸਾਹਿਬਜੋਤ ਪਕਾਉਂਦਾ ਉਹਦੀ ਹੁਣ ਪੱਕਣੀ ਸੀ।
ਹੋਰ।
ਉਹ ਤਾਂ ਉਹਨੇ ਚੱਲ ਟਾਲ ਗੇਰਤੀ ਤਾਂ ਸਰ ਗਿਆ।
ਅਚਾਰ ਵਾਲੀ ਤਾਂ ਠੀਕ ਆ, ਹੁਣ ਜਿਹੜੀ ਪਕਾਊ ਉਹਦਾ ਬਾਈ ਕਰਨੀ ਪਕਾਉਣੀ ਪੈਣੀ ਫਿਰ।
ਉਹ ਤਾਂ ਪਕਾਉਣੀ ਪੈਂਦੀ ਆ।
ਹੁਣ ਤਾਂ ਨਾਲ ਵੀ ਆ ਬੰਦ ਕੇ ਚੱਲ ਤੂੰ ਪਹਿਲੀ ਤਰੀਕ ਸਹੀ ਉਹ ਟਾਈਮ ਹੈ, ਇਹਦੇ ਬਾਅਦ ਤਾਂ ਫਿਰ ਲੇਟ ਹੀ ਆ ਯਾਰ।
ਉਹ ਤਾਂ ਫਿਰ ਹਜੋ ਲੇਟ ਆਂਦਾ, ਜਦ ਤਾਂ ਆਪਾਂ ਨੇ ਹੜ੍ਹ ਆਇਆ ਤੇ ਜਾਂ ਪਹਿਲੀ ਨੂੰ ਲਾਏ ਤੇ।
ਤੇ ਉਹੀ ਹੈ ਨਾ, ਉਹਦੇ ਗਾਹਾਂ ਦਾ ਫਿਰ ਲੇਟ ਹੀ ਹੈ।
ਨਦੀ ਕਿੰਨੀ ਤਰੀਕ ਨੂੰ ਟੁੱਟੀ ਦੀ ਜਦ?
ਪਤਾ ਨਹੀਂ, ਉੱਪਰ ਨਦੀ ਨੂੰ ਵੀ ਟੁੱਟੀ।
ਆਹੀ 18-20 ਨੂੰ ਟੁੱਟੀ ਦੀ।
ਆਹੋ।
ਉਹ।
ਹਾਂ।
ਕੱਲ ਨੂੰ ਜਾਣਾ ਹੁਣ ਬਿਲਗੇ ਨੂੰ।
ਹਾਂ।
ਦੇਖਦੇ ਆ।
ਕਿਆ ਕਹਿੰਦੇ ਆ?
ਕੁਛ ਨਹੀਂ, ਚੱਲੇ ਆ ਕੱਲ ਨੂੰ। ਬਾਪੂ ਲੈ ਕੇ ਜਾਣਾ।
ਬਾਪੂ ਦਾ ਬਿਸਤਰਾ ਨਾਲ ਲੱਦ।
ਆਹੀ ਸਲਾਹ ਬਣਾਉਂਦੇ ਤੇ ਅਸੀਂ।
ਆਹੋ ਫਿਰ।
ਮੈਂ ਬਾਪੂ ਨੂੰ ਕਿਹਾ, ਮੈਂ ਤੇਰਾ ਬਿਸਤਰਾ ਲਾ ਦਿਆਂ। ਕਹਿੰਦਾ ਬਿਸਤਰੇ ਦੀ ਕੀ ਲੋੜ ਆ, ਗਰਮੀ ਦੇ ਕਹਿੰਦਾ, ਮੈਂ ਉਹਦੇ ਕਮਰੇ 'ਚ ਪਿਆ ਰਹਿਣਾ, ਇੱਕਣੇ ਜਿੱਥੇ ਪੈ ਦੇਖੇ ਉੱਥੇ ਪੈ ਜੇ ਕਰਨਾ ਕਹਿੰਦਾ।
ਨਾ ਨਾ, ਠੀਕ ਹੈ, ਵੀ ਦੱਸੋ ਕਿੱਦਣ ਦਿੰਦੇ ਆ, ਉਹਨੂੰ ਛੱਡਿਆ ਕਰ, ਉਦਣ ਲਿਆਣਾ ਬਾਪੂ ਅਸੀਂ।
ਕਹਿੰਦਾ ਇੱਕ ਚਾਦਰ ਲੈ ਜਾਣੀ, ਇੱਕ ਤਾਂ ਸਰ੍ਹਾਣਾ ਚਾਹੀਦਾ ਬਸ ਉੱਥੇ, ਕਿਆ ਕਹਿੰਦਾ।
ਆਹੋ, ਠੀਕ ਹੈ ਅਗਲੇ।
ਮੈਂ ਕਿਹਾ ਚੱਲ ਇੱਕ ਗੇੜਾ ਮਾਰ ਆਉਂਦੇ ਆ, ਬਾਪੂ ਕਹਿੰਦਾ ਮੈਨੂੰ ਘੁਮਾ ਲਿਆਓ, ਮੈਂ ਕਿਹਾ ਚੱਲ ਤੈਨੂੰ ਵੀ ਘੁਮਾ ਲਿਆਉਂਦੇ ਆ।
ਠੀਕ ਹੈ।
ਉਹਨੂੰ ਵੀ ਘੁਮਾ ਲਿਆਉਣਾ।
ਵਧੀਆ।
ਫਿਰ ਦੂਜੇ ਗੇੜੇ ਨੂੰ ਫਿਰ ਜੇ ਨਾ ਲੋਟ ਆਇਆ ਕੰਮ, ਮੈਂ ਫਿਰ ਬਾਪੂ ਛੱਡ ਆਉਣਾ।
ਆਹੋ, ਠੀਕ ਹੈ।
ਆਹੀ ਗੇੜਾ ਦੇਖਣਾ ਹੁਣ, ਜੇ ਹੁਣ ਵੀ ਲਾਰੇ ਲਾਈ ਗਏ ਜ਼ਿਆਦਾ, ਮੈਂ ਫਿਰ ਅਗਲੇ ਗੇੜੇ ਛੱਡ ਆਉਣਾ 10 ਦਿਨ ਨੂੰ ਵੀ ਖਿਲਾਓ ਰੋਟੀ ਇਹਨੂੰ।
ਹਾਂ। ਗੰਨਾ ਵੀ ਆਉਂਦਾ ਬਾਈ।
ਇਹਨਾਂ ਕਹਿਣਾ ਖਿਲਾਓ ਰੋਟੀ ਫਿਰ। ਹਾਂ, ਰਾਤ ਸਮਝੌਤਾ ਹੋ ਗਿਆ ਤਾਂ ਫਿਰ।
ਹਾਂਜੀ। ਸਮਝੌਤਾ ਤਾਂ ਹੋ ਗਿਆ, ਥੋੜਾ ਫੋਨ ਖਰਾਬ ਹੋ ਗਿਆ ਇਹਦਾ।
ਮੈਂ ਰਾਤ ਸਮਝੌਤਾ ਹੋ ਗਿਆ ਤਾਂ ਘਰ ਵਾਲੀ ਗੱਲ। ਹੁਣ ਨਹੀਂ ਬੋਲਦਾ, ਕਲਾਸ ਲੱਗੀ ਵੀ ਜ਼ਿਆਦਾ।
ਕਲਾਸ ਕਲੂਸ ਵਾਲਾ ਕਿੱਥੇ ਆਈ ਦਿੰਦਾ, ਨਾ ਉਹ ਇਹਨੂੰ ਆਈਏ ਦੇਵੇ, ਨਾ ਉਹਨੂੰ ਇਹ ਦੇਵੇ। ਮੈਂ ਕਿਹਾ ਹੁਣ ਜੇ ਤੇ ਕਹਿੰਦਾ ਫੋਨ ਖਰਾਬ ਹੋ ਗਿਆ, ਮੈਂ 10,000 ਫੋਨ ਪਰ ਲਾ ਦੇ ਸਾਲਾ ਇੱਕ ਹੁਣ।
ਕਿਹਦੇ ਪਰ?
ਇਹਦੇ ਵਾਲਾ।
ਚੱਲ ਇਹਦੇ ਕੋਲ ਦੂਆ ਛੋਟਾ ਜਿਹਾ ਹੀ ਆ, ਕੀਪੈਡ ਵਾਲਾ।
ਨਾ ਨਾ, ਦੂਆ ਲਿਆ ਪਿਆ, ਇਹ ਫੋਟੋ ਵਾਲਾ ਬੜਾ।
ਚੱਲ ਐਡਾ ਤਾਂ ਕਿਆ ਕਰਨਾ ਇਹਨੇ।
ये बड़ा ले क्या करना है, छोटा ठीक रहता है।
ਜਾਈ।
2-3 ਹਜ਼ਾਰ ਲਾ ਦੇ, ਤੈਨੂੰ ਪੁਰਾਣਾ ਦਵਾ ਦੇਣਾ ਸੀ।
ਇਹਨੂੰ ਚਲਾਉਣਾ ਨਹੀਂ ਨਾ ਆਉਂਦਾ।
ਸਭ ਕੁਝ ਆ ਜਾਣਾ।
ਆਹੋ, ਹੋ ਜਾ, ਉਹਦੇ ਵਿੱਚ YouTube ਕੱਢ ਲੈਂਦਾ।
ਹਾਂ, ਉਹ ਸਾਲੇ ਉਹਦੇ ਪਤਾ ਔਖੀ ਨਿਕਲਦੀ ਹੈ।
ਉਹਦੇ ਵਿੱਚ ਔਖੀ ਨਿਕਲਦੀ ਆ।
ਕਾਲੀ ਨਿਕਲਣੀ ਹੈ।
ਨਾਲੇ ਬਟਨ ਦੱਬ ਕੇ ਨਿਕਲਣੀ ਆ।
ਫੇਰ?
ਇਹਦੇ ਵਿੱਚ ਸਾਹਮਣੇ YouTube ਵਾਲਾ ਨਿਸ਼ਾਨ ਆ, ਜਦੇ ਨਿਕਲ ਆਉਣੀ।
ਹਾਂ, ਇਹਦੇ ਵਿੱਚ ਸਿਮ ਪਿਆ ਹੋਊਗਾ ਨਾ।
ਹਾਂ, ਸਿਮ ਆ ਜੀਓ ਦਾ।
ਖੜ ਜਾ, ਹਲੇ ਹਵਾ ਲੈ ਲੈ 10 ਮਿੰਟ।
ਹਵਾ ਲੈ ਲਾ ਲੈ।
ਇਹਦੇ ਚ ਜੀਓ ਦਾ ਸਿਮ ਆ, ਇਹਦਾ ਰੀਚਾਰਜ ਵੀ ਸਸਤਾ ਹੁੰਦਾ।
ਆਹੋ।
ਇਹ ਜੀਓ ਦਾ ਹੀ ਫੋਨ ਆ ਨਾ?
ਹਾਂ, ਹਾਂ।
ਇਹ ਵੀ ਫੋਨ ਫੇਰ ਲੈ ਲਵੇ ਜੀਓ ਦਾ ਹੀ।
ਫਿਰ ਇਹ ਲੈ ਲਵੇ, 1000, 1500 ਦਾ ਹੋਣਾ।
ਹਾਂ, ਇਹ ਜਦ ਤਾਂ 2000 ਦਾ ਮੁੱਲ ਦੀ, ਪਤਾ ਨਹੀਂ 1000, 2000 ਦਾ ਪਿਆ।
ਹੋਣਾ, ਨਵਾਂ ਹੀ ਦਵਾ ਦੇ ਇਹਨੂੰ, ਪੁਰਾਣੇ ਦਾ ਵੀ ਕਿਆ ਹੈ।
ਕਿਆ ਪੁੱਛ ਲੈਂਦੇ ਆ ਇਹਨੂੰ ਕਿਆ ਬਣਦਾ।
ਹੋਰ ਕਿਆ।
ਪਹਿਲਾਂ ਸੁਪਰੀਮ ਕੋਰਟ ਦੇ ਆਰਡਰ ਵੀ ਪਾਸ ਕਰਾਉਣੇ ਪੈਣੇ।
ਲੈ, ਕਮਾਉਂਦਾ ਇਹ ਹੈ, ਫੇਰ ਤਾਂ ਮੈਂ ਥਰ ਲਿਆ, ਫਿਰ ਜੇ ਇਹਨੇ ਕਰਨੇ ਆਰਡਰ ਪੇਸ ਪਾ ਸੀ ਤੇ।
ਤੇਰੇ ਸਾਹਮਣੇ ਤਾਂ ਰੋਜ਼ ਕਲੇਸ਼ ਹੁੰਦਾ।
ਇਹ ਹੈ।
ਕਲੇਸ਼ ਤਾਂ ਰੋਜ਼ ਹੁੰਦਾ।
ਸਾਲਾ ਬੋਲਾ ਢਿੱਲਾ ਹੈ।
ਇਹ ਨਹੀਂ ਪਤਾ ਬੋਲਾ ਢਿੱਲਾ ਕਿ ਉਹ ਤਕੜੀ ਆ।
ਹਾਂ।
ਹਾਂ।
ਰਾਜੂ ਵਾਲਾ ਨੁਕਤਾ ਵਰਤੇ। ਆਓ, ਬੜੀ ਠੀਕ ਆ ਗੱਲ।
ਹਾਂ। ਫਿਰ ਤਾਂ ਇਹੀ ਸਲਾਹ ਕਰੀ ਤੀ ਹੁਣ ਅਸੀਂ ਕੱਲ ਨੂੰ ਵੀ ਇੱਕ ਵਾਰੀ ਬਾਪੂ ਨੂੰ ਦਰਸ਼ਨ ਕਰਾ ਲਿਆਉਣੇ।
ਠੀਕ ਆ।
ਵੀ ਫਿਰ ਨਹੀਂ ਭਾਈ, ਫਿਰ ਤੁਹਾਡੇ ਬਾਪੂ ਤੁਹਾਡੇ ਕੋਲੇ ਹੀ ਆ ਪੱਕਾ ਹੀ।
ਨਾ, ਨਾ, ਠੀਕ ਆ।
ਮੈਂ ਕਿਹਾ ਆਪਣੇ ਟਰਾਲੇ 'ਚ ਪਿਆ ਰਹੇ ਕਰੀਂ ਮੰਜਾ ਡਾਹ ਕੇ।
ਕਿ ਦੱਸੋ ਭਾਈ ਮੇਰਾ ਕਿਹੜਾ?
ਆਹ, ਮੈਂ ਤਾਂ ਉਹਦੇ ਪਰੇ ਪੈਣਾ ਹੈ।
ਮੈਂ ਉਹਦੇ ਲਾ ਕੇ ਪੈਣਾ ਹੈਗਾ।
ਨਾ ਇਹਨਾਂ ਨੇ ਚਾਰ ਦਿਨ ਚ ਤੋਰਤਾ ਜਾਂ ਦੇਖਣਾ ਵੀ ਨੇ ਖਾਣੀਆਂ ਰੋਟੀਆਂ ਪਾਣੀ।
ਹਾਂ। ਮੇਰਾ ਦੰਦੇ ਲਾ ਲਿਆ।
ਉਹਨਾਂ ਨੇ ਭਜਾਉਣਾ ਇਹਨੂੰ ਬਾਈ, ਬਾਪੂ ਨੂੰ ਲੈ ਜਾਓ, ਇਹ ਟਰਾਲਾ ਵੀ ਅਸੀਂ ਤੁਹਾਨੂੰ ਗੈਲੇ ਦਿੰਦੇ ਆ, ਹੈਂ। ਮੈਂ ਕਿਹਾ ਇਹ ਤਾਂ ਦਿੱਲੀ ਤੇ ਨਹੀਂ ਤਾਂ ਸਾਲ ਮੁੜੇ, ਤੁਹਾਡੇ ਕੋਲ ਕਿਆ ਔਖਾ ਇਹਨੂੰ?
ਆ ਗਿਆ ਔਖਾ ਹੈ। ਆ ਦਿੱਲੀ ਦੇ ਬੈਠਾ ਪਿਆ ਸਾਲ।
ਇਹ ਗੱਲ ਛੱਡ ਦੇ ਤਾਂ ਸਹੁਰੇ ਗਿਆ ਨਹੀਂ ਚਾਰ ਦਿਨ ਮੁੜਦਾ, ਜੇ ਚਲੇ ਜਾਵੇ। ਹਾਂ। ਤੁਹਾਡੇ ਕੋਲ ਰਹਿਣਾ ਕੋਈ ਔਖਾ ਨਹੀਂ ਸਾਡੇ ਬਾਪੂ ਨੂੰ।
ਠੀਕ ਆ।
ਹੋਰ ਹਰਸ਼ ਵੀਰ ਕਿੱਧਰ ਅੱਜ?
ਹਾਂਜੀ, ਘਰੇ ਤਾਂ ਯਾਰ, ਪਤਾ ਨਹੀਂ ਕਿੱਧਰ ਲੰਘਿਆ, ਘਰੇ।
ਆ ਰਾਤ ਦਾ ਉੱਥੇ ਵੀ ਗਏ ਤੇ। ਉਹੀ ਕਹਿੰਦਾ ਨਿੰਦਾ ਹਰਮੰਦਰ ਸਾਹਿਬ ਗਏ ਵੇ ਤੇ।
ਹਾਂ।
ਆਦਾ ਮਾਰਦੀ।
ਤਾਂ ਸਾਜਰੇ ਹੀ ਗਏ, 7 ਕੁ ਵਜੇ ਨੂੰ ਆ ਗਏ ਹੋਣੇ ਮੈਂ ਕਹਿੰਦਾ।
ਅੱਛਾ, ਫਿਰ ਤਾਂ ਠੀਕ ਹੈ, 12 ਘੰਟੇ ਵੀ ਨੀ ਲਾਏ ਇਹਨਾਂ ਨੇ ਫਿਰ।
ਹਾਂ, 7 ਵਜੇ ਨੂੰ ਆ ਗਏ।
7 ਕੁ ਵਜੇ ਹੀ ਗਏ ਆ ਰਾਤ।
ਹਾਂ, 7 ਦੇ ਬਾਅਦ ਗਏ ਤਾਂ।
ਆਹੋ।
ਤੇ ਬੱਸ ਨੂੰ ਨਹੀਂ ਗਏ ਫਿਰ।
ਮੈਨੂੰ ਪਤਾ ਕਾਲੇ ਵਾਲੀ ਗੱਡੀ 'ਚ ਗਏ ਆ।
ਫਿਰ ਫੋਨ ਚਲੇ ਗਿਆ, ਕਹਿੰਦੇ ਅਸੀਂ ਵੀ ਜਾਣਾ। ਐ ਮੈਂ ਫੋਨ ਆ ਗਿਆ ਤਾਂ ਕਹਿੰਦਾ ਫਿਰ ਮੁੜੇ ਅਸੀਂ ਰੋਪੜ ਤੇ, ਫਿਰ ਗੱਡੀ ਮਿਲਾਂਗੇ।
ਆਹੋ, ਕਾਲੇ ਵਾਲੀ ਗੱਡੀ 'ਚ ਗਏ ਆ ਫਿਰ, ਮੈਂ ਦੇਖਿਆ। ਹਾਂ। ਚੱਲ ਫਿਰ ਚੱਲੀਏ।
ਹੋਰ।
ਚਲੋ ਠੀਕ ਆ ਜੀ, ਫਿਰ ਮਿਲਦੇ ਕੱਲ ਨੂੰ। ਸਤਿ ਸ੍ਰੀ ਅਕਾਲ ਜੀ।